ਨਾਮ?
ਭਗਵਾਨ ਸਿੰਘ ਜੀ।
ਕਾਹਦਾ ਕੰਮ ਕਰਦੇ ਜੀ?
ਖਾਲਸਾ ਸਟੋਰ, ਡਿਪਾਰਟਮੈਂਟਲ ਸਟੋਰ ਹੈ ਜੀ ਸਾਡਾ।
ਅੱਛਾ ਸਰ, ਕਿਸ ਤਰ੍ਹਾਂ ਵਾ ਗਰਮੀ ਤੇ ਹੁਣ ਜਿਵੇਂ ਬਾਰਿਸ਼ ਹੋ ਰਹੀ ਆ, ਕਿਸ ਤਰ੍ਹਾਂ ਲੱਗ ਰਿਹਾ ਵਾ?
ਥੋੜਾ ਜਿਹਾ ਆਨੰਦ ਆ ਰਿਹਾ ਜੀ। ਗਰਮੀ ਨਾਲ ਲੋਕੀ ਔਖੇ ਬਹੁਤ ਸੀ, ਬਾਹਰੋਂ ਨਿਕਲਣਾ ਬੇਹਾਲ ਹੋਇਆ ਪਿਆ ਸੀ। ਸਵੇਰੇ ਸ਼ਾਮ ਨਿਕਲਦੇ ਸੀ, ਦੁਪਹਿਰ ਨੂੰ ਤਾਂ ਬਿਲਕੁਲ ਛਾਲਣ ਜੀ ਹੋ ਜਾਂਦੀਆਂ ਸੜਕਾਂ। ਹੁਣ ਅੱਜ ਮੀਂਹ ਪੈ ਗਿਆ ਵਾ, ਚਹਿਲ ਪਹਿਲ ਸ਼ੁਰੂ ਹੋ ਗਈ ਹੈ ਜੀ।
ਪਰ ਇਹ ਲੱਗਦਾ ਕਿ ਗਰਮੀ ਨੇ ਬਹੁਤ ਬੁਰੇ ਹਾਲਾਤ ਕੀਤੇ ਸੀ।
ਬਹੁਤ ਜ਼ਿਆਦਾ ਲੋਕਾਂ ਦੇ ਕੰਮਕਾਰ ਠੱਪ ਹੋਏ ਪਏ ਸੀ ਸਾਰੇ, ਕੋਈ ਗਾਹਕ ਨਿਕਲਦਾ ਨਹੀਂ, ਹਰ ਪਾਸੇ ਤੋਬਾ ਤੋਬਾ ਹੋਈ ਪਈ ਸੀ।
ਅੱਜ ਮੌਸਮ ਕਿਸ ਤਰ੍ਹਾਂ ਦਾ ਵਾ?
ਅੱਜ ਮੌਸਮ ਆਨੰਦ ਹੈ ਜੀ, ਪੂਰਾ ਆਨੰਦ ਸੀ ਮਈ ਮੰਗਲਾ ਬਹੁਤ ਖੜੇ ਪਏ ਲੋਕੀ ਸਾਰੇ।
ਵਧੀਆ। ਕਿੰਨੀ ਕੁ ਬਾਰਿਸ਼ ਹੋ ਰਹੀ ਹੈ, ਕਿੰਨੀ ਕੁ ਵਧੀਆ ਹਵਾ?
ਹਾਲੇ ਤੱਕ ਥੋੜੀ ਥੋੜੀ ਹੋ ਰਹੀ ਆ, ਪਰ ਇਹਨੇ ਇਹਨੇ ਨਾਲ ਹੀ ਲੋਕਾਂ ਨੂੰ ਰਾਹਤ ਮਿਲ ਗਈ ਆ। ਬਾਕੀ ਆਸੇ ਪਾਸੇ ਤਰਨਤਾਰਨ ਦੇ ਜ਼ਿਆਦਾ ਹੋ ਰਹੀ ਆ। ਹਾਂ।
ਬਾਈ ਤੁਹਾਡਾ?
ਹਰਪ੍ਰੀਤ ਸਿੰਘ ਭਾਈ।
ਹਰਪ੍ਰੀਤ ਜੀ, ਕਿਸ ਤਰ੍ਹਾਂ ਲੱਗ ਰਿਹਾ ਅੱਜ ਦਾ ਮੌਸਮ?
ਬਹੁਤ ਵਧੀਆ ਜੀ। ਦੋ ਤਿੰਨ ਦਿਨ ਤੋਂ ਇੰਨਾ ਕੁ ਬੁਰਾ ਹਾਲ ਹੁੰਦਾ ਸੀ, ਨਾ ਕੋਈ ਹਵਾ ਵਗਣ ਦੀ ਸੀ, ਪਸੀਨਾ ਆਈ ਜਾਂਦਾ ਸੀ, ਸਾ ਦਮ ਘੁੱਟੀ ਜਾਂਦਾ ਸੀ। ਅਸੀਂ ਤੇ ਕਹਿੰਦੇ ਸੀ ਕਿ ਬਾਰਿਸ਼ ਹੋਵੇ, ਸਾਡਾ ਕੰਮ ਵੀ ਏਸੀ ਵਾਲਾ, ਪਰ ਅਸੀਂ ਨਹੀਂ ਚਾਹੁੰਦੇ ਸੀ ਕਿ ਬਾਰਿਸ਼ ਹੋਵੇ। ਪਰ ਨਹੀਂ, ਜੋ ਅਸੀਂ ਦੁਨੀਆ ਦੇ ਹਾਲਾਤ ਵੇਖਣ ਦੇ ਆ ਤੇ ਜਿਹੜਾ ਮੌਸਮ ਵੇਖਣ ਦੇ ਆ, ਉਹਦੇ ਕਰਕੇ ਅਸੀਂ ਗੁਰੂ ਸਾਹਿਬ ਅੱਗੇ ਵੀ ਅਰਦਾਸ ਬੇਨਤੀ ਕਰਨ ਦੇ ਆ ਕਿ ਬਾਰਿਸ਼ ਹੋਵੇ ਤਾਂ ਜੋ ਲੋਕਾਂ ਨੂੰ ਰਾਹਤ ਮਿਲੇ, ਉਹ ਘੁੰਮਣ ਫਿਰਨ ਰੋਡ ਤੇ ਆਉਣ, ਜੋ ਉਹਨਾਂ ਦੀਆਂ ਨੀਡ ਆ, ਜੋ ਸਮਾਨ ਉਹਨਾਂ ਨੂੰ ਚਾਹੀਦਾ ਉਹ ਲੈ ਕੇ ਜਾਣ।
ਅੱਜ ਕਿੰਨੀ ਖੁਸ਼ੀ ਹੋ ਰਹੀ ਹੈ?
ਬਹੁਤ ਜ਼ਿਆਦੀ ਜ਼ਿਆਦਾ ਗਰਮੀ ਹੋਣ ਦੇ ਕਾਰਨ ਇਹ ਵੀ ਹੈ ਨਾ ਕਿ ਲੋਕੀ ਘਰੋਂ ਨਹੀਂ ਬਾਹਰ ਨਿਕਲਦੇ, ਤੇ ਅਸੀਂ ਤੇ ਕਹਿੰਦੇ ਮੀਂਹ ਪਵੇ ਤੇ ਠੰਡਾ ਹੋਵੇ ਮੌਸਮ ਤੇ ਆਵਾਜਾਈ ਹੋਰ ਵਧੇ ਤੇ ਸਾਡੀ ਦੁਕਾਨ ਤੇ ਗਾਹਕ ਵੀ ਆਉਣ।
ਅੱਜ ਖੁਸ਼ੀ ਹੋ ਰਹੀ ਹੈ। ਅੱਜ ਖੁਸ਼ੀ ਹੋ ਰਹੀ ਹੈ?
ਅੱਜ ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਅੱਜ ਦਿਲ ਬਾਗੋ ਬਾਗ ਹੋਇਆ ਸਾਡਾ।
ਜੀ, ਕੀ ਨਾਂ ਜੀ ਤੁਹਾਡਾ?
ਸ਼ਿੰਗਾਰ ਲਾਲ ਜੀ।
ਕੀ ਕੰਮ ਕਰਦੇ ਜੋ?
ਫਰੂਟ ਦਾ ਜੀ।
ਕਿਸ ਤਰ੍ਹਾਂ ਵਾ ਅੱਜ ਦਾ ਮੌਸਮ ਤੇ ਪਹਿਲਾਂ ਕੀ ਹਾਲ ਸੀ?
ਪਹਿਲਾਂ ਵੀ ਬਹੁਤ ਜੀ ਬਹੁਤ ਬੁਰਾ ਹਾਲ ਸੀ, ਇੱਥੇ ਖਲੋਤਾ ਖਲੋਣ ਨੂੰ ਜੀ ਨਹੀਂ ਕਰਦਾ, ਧੁੱਪ ਬਹੁਤ ਜ਼ਿਆਦਾ ਪੈਂਦੀ, ਘਬਰਾ ਪੈਂਦਾ ਸੀ। ਹੁਣ ਮੀਂਹ ਪਿਆ ਵਾ ਤੇ ਮਾੜਾ ਜਿਹਾ ਠੰਡ ਪਈ ਆ ਤੇ ਖਲੋਣ ਨੂੰ ਜੀ ਕੀਤਾ ਇੱਥੇ।
ਤੇ ਤੁਹਾਡੇ ਕੰਮ ਕਾਜ ਕਿੰਨਾ ਫਰਕ ਪੈ ਗਿਆ ਇਹ ਗਰਮੀ?
ਬਹੁਤ ਜ਼ਿਆਦਾ ਹੀ ਪੈ ਗਿਆ ਜੀ, ਜਿਹੜਾ ਸਿਰੇ ਫੁੱਲ ਲਿਆਉਂਦੇ ਹਾਂ ਉਹ ਸ਼ਾਮਾਂ ਸੁੱਕ ਜਾਂਦਾ ਸੀ ਤੇ ਸੁ- ਸ਼ਾਮਾਂ ਨੂੰ ਅਸੀਂ ਸੁੱਟ ਕੇ ਪ- ਪਰੇ ਮਾਰਦੇ ਹਾਂ।
ਓਹੋ, ਤੇ ਜਿਵੇਂ ਹੁਣ ਅੱਜ ਦਾ ਮੌਸਮ ਕਿਸ ਤਰ੍ਹਾਂ ਫਿਰ?
ਅੱਜ ਮੌਸਮ ਠੰਡਾ ਬਣ ਗਿਆ ਵਾ ਤਾਂ ਖਲੋਣ ਨੂੰ ਜੀ ਕੀਤਾ ਅੱਜ।
ਕੰਮ ਕਾਜ?
ਕੰਮ ਕਾਰ ਹਲੇ ਢਿੱਲਾ ਹੀ ਆ।
ਬਲਕਿ ਲੋਕ ਆਉਂਦੇ ਜਾਂਦੇ ਵਾਹਵਾ ਪਏ ਆ।
ਹਾਂਜੀ।
ਪਹਿਲੋਂ ਹੈਗਾ ਸੀ ਸੜਕਾਂ ਤੇ ਲੋਕ?
ਪਹਿਲਾਂ ਹੈਗਾ ਸੀ।
ਪਹਿਲੋਂ ਸੜਕਾਂ ਤੇ ਲੋਕ ਨਜ਼ਰ ਨਹੀਂ ਆਉਂਦੇ ਸੀ?
ਨਾ।
ਹੁਣ?
ਹੁਣ ਨਜ਼ਰ ਆਉਂਦੇ ਪਏ ਆ। ਹੁਣ ਠੰਡ ਮਾੜੀ ਹੋਈ ਆ, ਠੰਡਾ ਮੌਸਮ ਹੋਇਆ ਵਾ, ਲੋਕੀ ਬਾਹਰ ਨਿਕਲੇ ਆ।
ਵਧੀਆ ਲੱਗ ਰਿਹਾ।
ਵਧੀਆ ਲੱਗ ਰਿਹਾ।